ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਸੋਹਣੀ ਲੱਗਣ ਦੀ ਗਾਰੰਟੀ ਆਪਾਂ ਹਰ ਵਾਰ ਦਿੰਦੇ ਹਾਂ। ਵੀਡੀਓ ਸੋਹਣੀ ਲੱਗੀ ਸੋ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰਾਂ ਦਾ ਵੀ ਫਾਇਦਾ ਹੋ ਸਕੇ, ਹਨਾ, ਜਿਹੜੇ ਤੁਹਾਡੇ ਰਿਸ਼ਤੇਦਾਰ ਹੈਗੇ ਆ ਉਹਨਾਂ ਦਾ ਵੀ ਫਾਇਦਾ ਹੋ ਸਕੇ। ਤੇ ਹੁਣ ਜਿਵੇਂ ਮਤਲਬ ਲੈ ਕੇ ਆਏ ਆਪਾਂ ਸਲਵਾਰ ਕਢਾਈ ਦਾ ਵਰਕ ਦਾ ਰਿਵਾਜ ਚੱਲਦਾ ਹੈਗਾ ਜੀ, ਹਨਾ, ਉਹ ਸੂਟ ਲੈ ਕੇ ਆਏਗੇ ਬਹੁਤ ਸਸਤੇ ਪ੍ਰਾਈਸ 'ਚ, ਬਹੁਤ ਹੀ ਸਸਤੇ ਪ੍ਰਾਈਸ 'ਚ ਲੈ ਕੇ ਆਏ, ਡਿਜੀਟਲ ਦੇ ਉੱਤੇ ਲੈ ਕੇ ਆਏ ਆ। ਆਹ ਸੂਟ ਕੱਲਾ ਡਿਜੀਟਲ ਤੁਹਾਨੂੰ 5 6 650 ਰੁਪਏ ਦਾ ਮਤਲਬ ਰੇਟ ਹੈ ਇਹਦਾ ਮਾਰਕੀਟ ਦੇ ਵਿੱਚ, 650 ਰੁਪਏ ਦਾ। ਲਓ ਜੀ ਦੇਖੋ, ਇਹ ਹੈਗੀ ਆ ਮਤਲਬ ਇਹਦੀ ਸ਼ਰਟ ਦਾ ਕੱਪੜਾ ਹੈਗਾ ਜੀ, ਇਹ ਹੈਗਾ ਵਰਕ ਵਾਲੀ ਬਾਟਮ ਜੀ। ਲਓ ਜੀ ਦੇਖੋ, ਇਹ ਹੈਗੀ ਆ ਵਰਕ ਵਾਲਾ ਬਾਟਮ ਤੇ ਦੁਪੱਟਾ, ਦੁਪੱਟੇ ਦੇ ਉੱਤੇ ਪੱਟੀ ਲੱਗੀ ਹੋਈ ਹੈ ਜੀ। ਇਦਾਂ ਦਾ ਕਨਸੈਪਟ ਬਣਿਆ ਹੋਇਆ। ਸੂਟ ਦਾ ਪ੍ਰਾਈਸ ਮਾਰਕੀਟ 'ਚ ਪਤਾ ਨਹੀਂ ਆਪਾਂ ਕਿੰਨੇ ਦਾ ਹੋਊਗਾ, ਪਰ ਆਪਣੇ ਕੋਲ ਸਿਰਫ 550 ਰੁਪਏ ਦਾ, 550 ਰੁਪਏ ਦਾ। Nangal Cloth House ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਸਰੀ ਕਲਰ ਦੇ ਝੰਡੇ ਲੱਗੇ ਹੋਏ ਆ। ਝੰਡੇ ਦੇ ਗਲੀ ਦੇ ਮੋੜ ਤੇ ਆਪਣੀ ਦੁਕਾਨ ਹੈ, ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ ਤਾਂ ਆਨਲਾਈਨ ਹੀ ਭੇਜ ਦਾਂਗੇ। ਨੰਬਰ ਹੈਗਾ 9494316000, ਕੰਟੈਕਟ ਕਰ ਲਓ ਜੀ। ਸੂਟ ਸਿਰਫ 550 ਰੁਪਏ ਦਾ। ਆਨਲਾਈਨ ਕਹੋ ਆਨਲਾਈਨ ਭੇਜ ਦਾਂਗੇ ਜੀ। ਆਨਲਾਈਨ ਲੈਣਾ ਸਕਰੀਨਸ਼ਾਟ ਲੈ ਕੇ ਤੇ ਟਿਕ ਮਾਰ ਕਰਕੇ ਸਾਨੂੰ ਭੇਜ ਦਿਓ ਜੀ। ਸੂਟ ਤੁਹਾਨੂੰ 4 ਤੋਂ 5 ਦਿਨਾਂ ਦੇ ਵਿੱਚ ਵਿੱਚ ਡਾਕ ਰਾਹੀਂ ਤੁਹਾਡੇ ਘਰੇ ਮਿਲ ਜੂਗਾ। ਜੇ ਦੁਕਾਨ ਤੋਂ ਆ ਕੇ ਲੈਣਾ ਦੁਕਾਨ ਤੋਂ ਆ ਕੇ ਲੈ ਜਾਓ। ਸਿਰਫ 550 ਰੁਪਏ ਦਾ ਸੂਟ ਆ, ਡਿਜੀਟਲ ਕੱਪੜਾ ਨਾਲ ਬਾਟਮ, 3 ਮੀਟਰ ਦੀ ਬਾਟਮ ਆ ਜੀ, 2.5 ਮੀਟਰ ਦਾ ਕਮੀਜ਼ ਆ, 5.5 ਮੀਟਰ ਵਾਂਗੂ ਕੱਪੜਾ ਹੈਗਾ ਜੀ ਤੇ 2.25 ਤੋਂ ਉੱਪਰ ਇਹਦਾ ਦੁਪੱਟਾ ਹੈਗਾ। ਲਓ ਜੀ ਦੇਖੋ ਕਿੰਨੇ ਪਿਆਰੇ ਸੂਟ ਆ। BOTTOM WORK ਚੱਲ ਕਰਦੇ ਹੋ। ਲਓ ਜੀ ਕਰਤਾ ਬਹੁਤ ਸਸਤੇ ਰੇਟਾਂ 'ਚ, ਸਿਰਫ 550 ਰੁਪਏ ਦਾ। Nangal Cloth House ਮਹਿਲ ਕਲਾਂ, ਜਲਦੀ ਜਲਦੀ ਆ ਜਾਓ। ਜਿਹੜਾ ਵੀ ਲੈਣਾ ਤੇ ਲੈ ਕੇ ਬੁੱਕ ਕਰ ਲਓ। ਮੈਨੂੰ ਪਤਾ ਨਹੀਂ ਮਿਲਣੇ ਜੀ, ਫਿਰ ਬਾਅਦ ਚ ਸੇਲ ਹੋ ਜਾਂਦੇ ਆ, ਫਿਰ ਕਹੋਗੇ ਬਹੁਤ ਮੁਸ਼ਕਲ ਨਾਲ ਬਹੁਤ ਲੱਭ ਲੱਭ ਕੇ ਲਿਆਉਣਾ ਤੁਹਾਡੇ ਵਾਸਤੇ ਕੱਪੜਾ। ਸੋ ਜੇ ਵੀਡੀਓ ਸੋਹਣੀ ਲੱਗਦੀ ਆ ਤਾਂ ਲਾਈਕ ਕਰ ਦਿਓ ਹੁਣੇ ਹੀ, ਪਹਿਲਾਂ ਹੀ ਲਾਈਕ ਦੱਬ ਕੇ ਕਰ ਦਿਓ ਤੇ ਨਾਲ ਸ਼ੇਅਰ ਕਰ ਦਿਓ ਆਪਦੇ ਹਰਮਨ ਪਿਆਰੇ ਜੋ ਵੀ ਹੈਗਾ ਤੁਹਾਡੇ ਕੋਈ ਫਰੈਂਡ ਸਰਕਲ ਚਾਹੇ ਤੁਹਾਡੇ ਰਿਸ਼ਤੇਦਾਰੀ ਚ, ਉਹਨਾਂ ਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਸੂਟ ਲੈਣੇ ਹੋਣ, ਸ਼ੇਅਰ ਕਰ ਦਿਓ ਵੀਡੀਓ। ਲਓ ਜੀ ਕਿੰਨੇ ਦਾ ਸੂਟ ਆ? ਸਿਰਫ 550 ਰੁਪਏ ਦਾ। Nangal Cloth House ਮਹਿਲ ਕਲਾਂ, ਜਲਦੀ ਜਲਦੀ ਆ ਜਾਓ ਜੀ। ਜਿਹੜਾ ਵੀ ਲੈਣਾ ਆਨਲਾਈਨ ਕਹੋ ਆਨਲਾਈਨ ਭੇਜਦਾ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ, ਪਹਿਲਾਂ ਦੱਸ ਰਹੇ ਹਾਂ ਜੀ। ਐਡਵਾਂਸ ਪੈਸੇ ਦੇਣੇ ਪੈਣਗੇ, ਉਸ ਤੋਂ ਬਾਅਦ ਸੂਟ ਤੁਹਾਡਾ ਘਰੇ ਪਹੁੰਚਾ ਦਾਂਗੇ, ਡਾਕ ਰਾਹੀਂ ਤੁਹਾਨੂੰ ਕੋਰੀਅਰ ਕਰਵਾ ਦਾਂਗੇ। 4 ਤੋਂ 5 ਦਿਨਾਂ ਦੇ ਵਿੱਚ ਵਿੱਚ ਮਿਲ ਜੂਗਾ। ਸਿਰਫ ਸੂਟ ਹੈਗਾ 550 ਰੁਪਏ ਦਾ। ਸ਼ਿਪਿੰਗ ਚਾਰਜ ਮੌਕੇ ਤੇ ਜੋ ਵੀ ਹੋਊਗਾ ਤੁਹਾਨੂੰ ਦੱਸ ਦਾਂਗੇ, ਲੱਗੂਗਾ ਹੀ ਲੱਗੂਗਾ ਜੀ। ਲਓ ਕਿੰਨੇ ਦਾ? ਸਿਰਫ 550 ਰੁਪਏ ਦਾ। ਤਿੰਨ ਪੰਜ ਡਿਜ਼ਾਈਨ ਆਪਣੇ ਜਿਹਦੇ ਕੋਲੇ, ਪੰਜੇ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਦੇਣਾ। ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਤਾਂ ਟਿਕ ਮਾਰਕ ਕਰਕੇ ਫੋਟੋ ਸਾਨੂੰ ਬੈਕ ਕਰ ਦਿਓ ਨੰਬਰ ਤੇ। ਨੰਬਰ ਹੈਗਾ ਆਪਣਾ 9494316000 ਤੇ ਕੰਟੈਕਟ ਕਰ ਲਓ, WhatsApp message ਕਰ ਲਓ ਤੇ ਸੂਟ ਤੁਹਾਡਾ ਘਰੇ ਪਹੁੰਚਾ ਦਾਂਗੇ ਤੁਹਾਨੂੰ। ਕਿੰਨੇ ਦਾ? ਸਿਰਫ 550 ਰੁਪਏ ਦਾ, ਸਿਰਫ 550 ਰੁਪਏ ਦਾ ਸੂਟ ਆ। ਲਓ ਜੀ ਆਹ ਦੇਖੋ BOTTOM WORK ਕਿੰਨੇ ਪਿਆਰੇ ਪਿਆਰੇ ਕਢਾਈਆਂ ਬਹੁਤ ਸੋਹਣੀਆਂ ਹੋਈਆਂ ਹੋਈਆਂ ਨੇ ਜੀ, ਬਹੁਤ ਪਿਆਰੀ ਕਢਾਈ ਹੋਈ ਆ। ਦੇਖੋ ਨੇੜੇ ਦਿਖਾ ਦੇ ਲੱਖੇ ਦੇਖ ਕਿੰਨੀ ਗੁੰਦਮੀ ਕਢਾਈ ਆ। ਇਹ ਨਹੀਂ ਹੈਗਾ ਵੀ ਇਹ ਸੂਟ ਆਪਾਂ ਸਸਤਾ ਕਰਤਾ ਤਾਂ ਉਹਦੇ 'ਚ ਕੋਈ ਕਮੀ ਆ, ਕੋਈ ਕਮੀ ਪੇਸ਼ੀ ਨਹੀਂ। ਬਹੁਤ ਪਿਆਰੀ ਚੀਜ਼ ਆ, ਬਹੁਤ ਹੀ ਸੋਹਣਾ ਸੂਟ ਆ, ਬਹੁਤ ਪਿਆਰਾ ਦੁਪੱਟਾ। ਲਓ ਜੀ ਪੱਟੀ ਲੱਗੀ ਹੋਈ ਆ। ਇਹ 'ਚ ਹੈਗਾ ਪੰਜ ਕਲਰ ਜੀ, ਬਲੂ ਕਲਰ ਆ ਗਿਆ, ਇੱਕ ਗ੍ਰੀਨ ਆ ਗਿਆ, ਇੱਕ ਇਹ ਨਾਭੀ ਆ ਗਿਆ, ਇੱਕ ਇਹ ਮਸਟਰਡ ਆ ਗਿਆ, ਇਹ ਆ ਗਿਆ। ਲਓ ਜੀ ਇੱਕ ਡਿਜ਼ਾਈਨ ਇਹ ਆ, ਸਿਰਫ 550 ਦਾ ਸੂਟ ਆ। Nangal Cloth House, ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਗਲੀ ਆ, ਗਲੀ ਦੇ ਮੋੜ ਤੇ ਕੇਸਰੀ ਰੰਗ ਦੇ ਝੰਡੇ ਲੱਗੇ ਹੋਏ, ਉੱਥੇ ਆਪਣੀ ਦੁਕਾਨ ਆ ਜੀ। ਨਹੀਂ ਆ ਸਕਦੇ ਤਾਂ ਸੂਟ ਤੁਹਾਨੂੰ ਕੋਰੀਅਰ ਵੀ ਕਰਵਾ ਦਾਂਗੇ ਜੀ। ਜੇ ਆਉਣਾ ਦੁਕਾਨ ਤੇ ਤਾਂ ਆਪਣਾ ਨੰਬਰ ਹੈਗਾ 9494316000 ਤੇ ਆ ਕੇ ਕੰਟੈਕਟ ਕਰ ਲਓ। ਅੱਡੇ ਤੇ ਆ ਕੇ ਜਿੱਥੇ ਵੀ ਆ ਕੇ ਤੁਹਾਨੂੰ ਦੱਸ ਦਿਓ, ਤੁਹਾਨੂੰ ਸ਼ਾਪ ਦੇ ਉੱਪਰ ਲੈ ਆਵਾਂਗੇ ਪ੍ਰੋਪਰ ਜਾ ਕੇ ਜੀ। ਤੇ ਸੂਟ ਜੇ ਆਨਲਾਈਨ ਮੰਗਾਉਣਾ, ਆਨਲਾਈਨ ਮੰਗਾ ਲਓ। ਸਿਰਫ ਤੇ ਸਿਰਫ 550 ਰੁਪਏ ਦਾ ਸੂਟ, ਸ਼ਿਪਿੰਗ ਚਾਰਜ ਐਕਸਟਰਾ ਹੋਊਗੀ, ਜੋ ਵੀ ਹੋਊਗਾ ਮੌਕੇ ਦੱਸ ਦਾਂਗੇ ਜੀ। ਨਹੀਂ ਮਿਲ ਸਕਦਾ ਕਿਤੋਂ, Nangal Cloth House ਤੋਂ ਹੀ ਮਿਲੂਗਾ। ਜਲਦੀ ਜਲਦੀ ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਬੁੱਕ ਕਰਾ ਲਓ ਜੀ, ਸੂਟ ਤੁਹਾਡਾ ਘਰੇ ਪਹੁੰਚਾ ਦਾਂਗੇ। ਜੇ ਮੰਨ ਕੇ ਚਲੋ ਵੀ ਦੁਕਾਨ ਤੇ ਆ ਕੇ ਲੈਣਾ, ਦੁਕਾਨ ਤੇ ਆ ਕੇ ਲੈ ਕੇ ਚਲੋ। ਕਿੰਨਾ ਸੂਟ ਆ? ਸਿਰਫ 550 ਰੁਪਏ ਦਾ, Nangal Cloth House, ਮਹਿਲ ਕਲਾਂ। ਮੈਨੂੰ ਪਤਾ ਜਲਦੀ ਵਿਕ ਜਾਣੇ ਆ, ਸੋ ਜਲਦੀ ਜਲਦੀ ਬੁੱਕ ਕਰ ਲਓ। ਫਿਰ ਅੱਜ ਤੋਂ 3-4 ਦਿਨ ਬਾਅਦ ਇਹ ਸੂਟ ਨਹੀਂ ਮਿਲਣੇ। ਜਲਦੀ ਜਲਦੀ ਬੁੱਕ ਕਰ ਲਓ। ਜਿਹੜਾ ਤੁਹਾਨੂੰ ਸਹੀ ਲੱਗਦਾ ਸੂਟ ਤੇ ਟਿਕ ਮਾਰਕ ਕਰ ਲਓ, ਸਕਰੀਨਸ਼ਾਟ ਭੇਜ ਦਿਓ ਤੇ ਟਿਕ ਕਰਕੇ ਤੁਹਾਨੂੰ ਸੂਟ ਘਰੇ ਪਹੁੰਚਾ ਦਾਂਗੇ ਜੀ। ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਾਲ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।